ਬਸ ਠੀਕ।
ਦੇਖੋ ਵੀ ਸਾਰੇ ਰਿਸ਼ਤੇਦਾਰ ਵੀ ਖੜੇ ਆ ਜਾਓ ਇੱਧਰ ਨੂੰ, ਮੇਰਾ ਫੈਸਲਾ ਕਰਾ ਦਿਓ ਇਹਦੇ ਨਾਲ।
ਲੈ।
ਹਾਂ ਹਾਂ, ਸਾਡੀ ਲੜਾਈ ਹੋ ਗਈ।
ਹਾਂ, ਕਹਿੰਦੀ ਪਿੱਛੇ
ਦੇਖੋ ਜੀ, ਗੱਲ ਸੁਣੋ ਇਦਾਂ ਵੀ ਟੈਂਟ ਵਾਲੇ ਬਾਹਰ ਖੜੇ ਆ, ਡੀਜੇ ਵਾਲੇ ਬਾਹਰ ਖੜੇ ਆ, ਹੋਰ ਅਲਮ ਗੱਲਮ ਬਾਹਰ ਖੜੇ ਆ।
ਹਾਂ। ਅੱਛਾ। ਅੱਛਾ।
ਉਹਨਾਂ ਨੂੰ ਪੈਸੇ ਦੇਣ ਦੀ ਮਾਰੀ ਉਹ ਕਹਿੰਦੀ ਮੇਰੇ ਦਰਦ ਹੁੰਦਾ, ਰੋਣ ਲੱਗ ਗਈ। ਹੈਂ, ਮੈਂ ਤਾਂ ਹੋ ਗਿਆ ਖਾਲੀ ਜਮਾਂ ਹੀ। ਲੈ ਬੜੂਆ ਜੀ, ਕੁਝ ਵੀ ਨਹੀਂ ਹੈਗਾ। ਹੁਣ ਪੈਸੇ ਦੇਣੇ, ਉਹ ਮੇਰੇ ਕੱਪੜੇ ਪਾੜੀ ਜਾਂਦੇ, ਮੈਨੂੰ ਕਹਿੰਦਾ ਮੈਨੂੰ ਵੀ ਦਰਦ। ਫਿਰ ਤਾਂ ਆਪਾਂ ਦੋਨੇ ਦਰਦ ਹੋ ਕੇ ਚੱਲਦੇ ਆ ਕਿਧਰ ਨੂੰ, ਦਰਦੋ ਦਰਦੀ ਹੋ ਜਾਂਦੇ ਆ। ਹੈਂ, ਉਹ ਹੁਣ ਪੈਸੇ ਲੁਕੋ ਕੇ ਦੱਸਦੀ ਨਹੀਂ ਵੀ ਕਿੱਥੇ ਦੱਬੇ ਹੋਏ ਆ ਨੇ
ਆਪੇ ਵਿੱਕੀ ਭੁਗਤੂਗਾ।
ਨਾ ਅਸੀਂ ਵੀ ਨਾਲੇ ਚਲੇ ਜਾਣਾ ਨਾ ਦੇ
ਪੈਸੇ। ਓਕੇ, ਡਨ, thank you. ਹੁਣ ਦਰਦੋ ਦਰਦੀ ਕਿਵੇਂ ਹੋਈ ਏ?
ਫਸ ਗਿਆ ਵਿੱਕੀ, ਫਸ ਗਿਆ ਵਿੱਕੀ ਵਿਚਾਰਾ।
ਉਹ ਵਿਚਾਰੇ ਦੇ ਜਿਹੜੇ ਕੱਪੜੇ ਪਾੜਦੇ ਨੂੰ ਕਿੱਥੇ ਤੇ ਦੱਸਦੇ ਕਿੱਥੇ ਦੱਬੇ ਹੋਏ ਪੈਸੇ।
ਦੱਬੇ ਵੇ।
ਦੇਖ, ਮੈਂ ਲੱਖ ਨਹੀਂ ਦੇਖੇ ਹੈਗੇ, ਸੌ ਨਹੀਂ ਦੇਖੇ, ਸਾਰੇ ਇਹਦੇ ਹੱਥ 'ਚ ਧਰੀ ਆ। ਹੁਣ ਜੇ ਮੈਂ ਮੰਗਦਾ, ਮੇਰੇ ਦਰਦ ਹੁੰਦਾ ਏ। ਇਹ ਕੀ ਗੱਲ ਹੈ ਵੀ ਦਰਦ ਕਰਦੇ ਹੁੰਦਾ? ਮੈਨੂੰ ਐਂ ਦੱਸੋ ਪਹਿਲਾਂ। ਹੈਂ,
ਪਤਾ ਨਹੀਂ ਭਾਈ, ਹੁਣ ਤਾਂ ਤੇਰੇ ਨੂੰ ਪਤਾ ਹੁਣ ਜ਼ਿਆਦਾ ਦਰਦ।
ਨਹੀਂ, ਇਹ ਤੁਸੀਂ ਦੱਸੋ ਵੀ ਦਰਦ ਕਰਦੇ ਹੁੰਦਾ।
ਅੱਜ ਤੁਸੀਂ ਬੈਠੇ ਨਹੀਂ ਨਾ ਕੋਲੇ ਦੇ ਤਾਂ ਹੁੰਦਾ ਤਾਂ।
ਹਾਂ,
ਗੱਲ ਹੀ ਮੁਕਾ ਦਿੱਤੀ।
ਅੱਛਾ, ਮੈਂ ਆਪ ਫੋਟੋ ਨਹੀਂ ਖਿਚਾਈ ਇਹਦੇ ਤਾਂ ਨਾ। ਚੱਲ ਵੀ ਮੇਰੀ ਫੋਟੋ, ਮੇਰੀ ਘਰ ਵਾਲੀ ਕਾ ਮੇਰੀ ਫੋਟੋ ਖਿੱਚੋ ਯਾਰ।
ਫੋਟੋ ਖਿੱਚ ਮੇਰੀ।
ਲਓ ਵੀ ਦੇਖਦੇ ਹਾਂ ਸਾਡੀ ਫੋਟੋ ਖਿੱਚਣ ਤੋਂ ਬਾਅਦ ਦੇ ਵਿੱਚ ਸ਼ਾਇਦ ਪੈਸੇ ਨਿਕਲੇ ਆਉਣ। ਨਹੀਂ, ਮੈਂ ਤਾਂ ਕੋਠੇ ਦੀ ਚੌਥੀ ਮੰਜ਼ਿਲ ਪਰ ਜਾ ਕੇ ਪੈ ਜਾਣਾ। ਦੱਸੀ ਜਾਏ ਨੇਤਰ ਤਾਂ ਰੋਪੜ ਨੂੰ ਚਲੇ ਗਿਆ। ਥੱਲੇ ਦੇਖਣਗੇ ਟੈਂਟ ਵਾਲੇ ਖੜੇ ਵੀ ਕਿੱਥੇ ਗਿਆ ਬਾਈ, ਕਿਉਂਕਿ ਵਿਚਾਰੇ ਜਿਹੜੇ ਦਿਹਾੜੀਆਂ ਲਾਉਣ ਆਏ ਸਵੇਰ ਤੇ ਸ਼ਾਮ ਤੱਕ, ਉਹਨੂੰ ਸ਼ਾਮ ਨੂੰ ਜੇ ਪੈਸਾ ਮਿਲ ਜਵੇ ਹਨਾ, ਕਿੰਨੇ ਖੁਸ਼ ਹੋ ਕੇ ਜਾਂਦੇ ਘਰ ਨੂੰ। ਜਿਹਨਾਂ ਨੂੰ ਕਹੀਏ ਕੱਲ ਨੂੰ ਉਹ ਦੇ ਕੱਢ ਕੁਛ ਦਾਨੀ ਦਾਨ ਕਰੋ ਕੁਛ ਇੱਧਰ ਗਰੀਬ ਬਾਰੇ ਵੀ ਸੋਚੋ ਕੁਛ। ਹੈਂ, ਉਹ ਹੈਗੇ ਆ।
ਆਹ ਨਹੀਂ ਬਾਈ ਗੱਲ ਬਣਨੀ, ਪੈਸੇ ਤਾਂ ਜ਼ਰੂਰੀ ਐ, ਉਹਨਾਂ ਨੂੰ ਦੇਣੇ ਨੇ, ਹੁਣ ਹਨੇਰਾ ਜਾਣਾ ਅਗਲਿਆਂ ਨੇ, ਝਾਮ ਝਰਨੀਆਂ ਚੱਕ ਕੇ ਹੁਣ ਉਹਨਾਂ ਨੇ।
ਹਾਂ, ਦੇਣੇ ਪੈਣੇ, ਦੇਣੇ ਪੈਣੇ ਆ। ਦੇਖ, ਮੈਨੂੰ ਪਤਾ ਮੇਰੇ ਰਿਸ਼ਤੇਦਾਰਾਂ ਦੀ ਸਾਰਿਆਂ ਦੀ ਜੇਬਾਂ ਭਰੀਆਂ ਹੋਈਆਂ।
ਹਾਂ
ਪਹਿਲਾਂ ਮੈਂ ਤੇਰੀ ਜੇਬ ਖਾਲੀ ਕਰੂੰ ਤਾਂ ਇਹਨਾਂ ਤੱਕ ਪਹੁੰਚੂਗਾ।
ਹਾਂ, ਪਰਸ ਫੜਾ ਦਿਓ ਤਿੰਨੇ ਚਾਰੇ।
ਲੈ ਹੁਣ ਬਣੀ ਗੱਲ।
ਹੈ ਨਾ ਗੱਲਬਾਤ ਹੈ। ਮੈਨੂੰ ਪਤਾ ਕਿੰਨੀ ਹੁਣ ਮੈਨੂੰ ਨੀਂਦ ਆਉਣ ਲੱਗ ਗਈ ਵੀ ਹੈਗੇ ਆ, ਵੀ ਹੈਗੇ ਆ।
ਹਾਂ।
ਹਾਂ, ਉਹ ਵੈਰੀ ਗੁੱਡ, ਵਾਹਿਗੁਰੂ। ਇੱਕ ਬੰਦੇ ਦਾ ਸਰ ਗਿਆ। ਹਾਂ, ਫਿਰ ਇੰਨੇ ਕੁ ਤਾਂ ਇੱਕ ਨਹੀਂ ਲੈਣੇ ਹੈ। ਕਰਿਆਨੇ ਵਾਲੇ ਦੇ ਤਿੰਨ ਫੋਨ ਆ ਰਹੇ, ਸਵਾ ਲੱਖ ਦੇ ਉੱਪਰ ਆ ਗਿਆ ਕਰਿਆਨਾ ਨਾ। ਉਹਦੇ ਬਾਅਦ ਵਿੱਚ ਜਿਹੜਾ ਹੋਰ ਆ ਰਿਹਾ ਜੁਦਾ ਉਹ ਹੈਗੇ ਆ। ਉਹ ਵਾਹ ਜੀ ਵਾਹ, ਹੈ ਗੱਲਬਾਤ ਖੜਕਦੀ ਤਾਂ ਹੈ ਨਹੀਂ ਹੈਂ।
ਦੇਖ ਲਓ, ਦੇਖ ਲਓ, ਦੇਖ ਲਓ, ਕਿਤੇ ਕੁਛ ਹੋਰ ਹੋਵੇ।
ਦੇਖਾਂ ਕਿਤੇ ਮਖੌਲੇ ਤਾਂ ਨਹੀਂ ਕਰਦੀ। ਹੈਂ, ਹੈਗਾ ਤਾਂ ਹੈ ਕੁਝ ਵਿੱਚ, ਹੈਗਾ ਹੈਗਾ।
ਫਿਰ ਹੁਣ ਇੰਨੇ ਕੁ ਸਾਰ ਨਾ ਬਸ।
ਦੋ ਹੈਗੇ ਆ।
ਹਾਂ, ਹੁਣ ਬਣੀ ਗੱਲ ਬਈ, ਦੇਖੋ ਮੈਨੂੰ ਸ਼ਾਂਤੀ ਹੋ ਗਈ। ਬਾਈ ਰੁਕ ਜਾਓ ਇੱਕ ਮਿੰਟ, ਆਉਂਦਾ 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 ਆਉਂਦਾ। ਮੈਨੂੰ ਤਾਂ ਹੌਸਲਾ ਹੋ ਗਿਆ ਨਾ ਹੁਣ।
ਠੀਕ ਆ ਗਈ।
ਹਾਂ, ਫੇਰ ਠੀਕ ਆ। ਫਿਰ ਉਹ ਨਹੀਂ ਦਿਖਾਉਣਾ ਨਹੀਂ ਚਾਹੁੰਦੀ, ਇਹ ਵੀ ਗੱਲ ਹੁੰਦੀ ਹੈ ਵੀ ਦਿਖਾਉਣੇ ਨਹੀਂ ਹੁੰਦੇ ਹੈਗੇ। ਐਂ ਤਾਂ ਇਹਦੇ ਵਿੱਚ ਵੀ ਹੈਗੇ ਤੇ ਮੈਂ ਦਿਖਾਏ ਤੇ ਤੁਹਾਨੂੰ ਥੋੜੇ ਜਿਹੇ ਹੈਗੇ ਤੇ ਇੱਧਰ ਦੇਖਦੀ ਵੀ ਵੱਧ ਨਾ ਲੈ ਲਵੇ ਨਾ। ਮੈਂ ਕਿਤੇ ਕੋਈ ਜ- ਜਰਦਾ ਬੀੜੀ ਸੁਆਹ ਸ਼ੱਕਰ ਸੇਵੀਆਂ ਖਾਂਦਾ, ਜਿਹੜੇ ਫਾਲਤੂ ਪੈਸੇ ਲੈਣੇ ਆ, ਦੇਣੀ ਹੈ ਕਿਸੇ ਨੂੰ। ਪ੍ਰੋਗਰਾਮ ਬਹੁਤ ਵਧੀਆ ਹੋ ਗਿਆ ਹੈ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਕੋਈ ਕੱਚ ਪੱਚ ਮਾੜੀ ਮੋਟੀ ਦੱਸ ਦਿਓ ਨਾ, ਦੱਸਣੀ ਚਾਹੀਦੀ ਆ। ਜਦੋਂ ਤੱਕ ਆਪਾਂ ਦੱਸਦੇ ਨਹੀਂ, ਮੈਂ ਹਲਵਾਈ ਨੂੰ ਦੋ ਤਿੰਨ ਕੱਚਾ ਪੱਚਾਂ ਦੀਆਂ ਦੱਸੀਆਂ ਉਹਦੀਆਂ ਜਿਹੜੀਆਂ ਉਹਨੇ ਕਰੀਆਂ ਤੇ ਕੁਝ ਟੈਂਟ ਵਾਲੇ ਦੀਆਂ ਕਮੀਆਂ। ਮੈਂ ਕਿਹਾ ਵੀ ਦੇਖੋ, ਮੈਂ ਗੱਲ ਬੋਲਦਾ ਮੂੰਹ ਪਰ, ਮੈਂ ਹੈਗਾ ਸੱਚਾ ਪੱਕਾ ਜਿਹਾ ਬੰਦਾ, ਵੀ ਤੁਹਾਡੇ 'ਚ ਆਹ ਕਮੀ ਸੀ। ਕਹਿੰਦੇ ਜੀ ਬੰਦਿਆਂ ਦਾ ਇਕੱਠੇ ਇੰਨਾ ਹੋ ਗਿਆ, ਤਾਂ ਇੰਨੇ ਬੰਦੇ ਦੇਖੇ ਹੀ ਨਹੀਂ ਕਦੇ। ਮੈਂ ਕਿਹਾ ਬੰਦੇ ਨਹੀਂ ਦੇਖੇ, ਧਰਤੀ ਪਰ ਤੇ ਆਏ ਤੇ ਬੰਦੇ
ਨਾ।
ਹਾਂ, ਠੀਕ ਹੈ ਗੱਲ। ਹਾਂ,
ਕਿਤੇ ਬਾਹਰ ਤੇ ਆਏ ਤੇ ਹੈਂ ਵੀ ਇੱਥੇ ਦੀ, ਹਾਂ ਆਪਣੇ ਹੀ ਤੇ ਸਾਰੇ।
ਪਿੰਡ ਦੇ ਹਾਂ, ਸਾਰੇ
ਕੋਈ ਸਬਸਕ੍ਰਾਈਬ ਵੀ ਆਏ ਸਾਡੇ ਕਈ ਹਨਾ, ਤੇ ਸਾਡੇ ਤਾਂ ਰਿਸ਼ਤੇਦਾਰ ਇੰਨੇ ਪਿਆਰੇ ਆ ਵੀ ਦੇਖੋ ਆ ਦੇਖੋ ਰੌਣਕ ਲੱਗੀ ਵੀ ਜੇ ਆਪਾਂ ਪੈਲਸ ਵਿੱਚ ਹੁੰਦੇ
ਆਏ ਹੋਏ ਤੇ। ਹਾਂ ਹਾਂ ਹਾਂ।
ਇੱਥੇ ਕਿਹਨੇ ਆਉਣਾ ਤਾ?
ਇੱਥੇ ਮੈਂ ਸੁਖਬੀਰ ਨੇ ਦੋਨਾਂ ਨੇ ਰੋਈ ਜਾਣਾ ਤਾਂ ਬੈਠੇ ਰੇ ਵੀ ਕੋਈ ਵੀ ਨਹੀਂ ਹੈਗਾ।
ਉਧਰ ਕੀ ਕਰੇ?
ਹੁਣ ਦਲਾਸਾ ਦੇਣ ਵਾਲੀਆਂ ਸਾਡੀਆਂ ਭੈਣਾਂ ਖੜੀਆਂ ਨੇ, ਸਾਡੀਆਂ ਭਾਣਜੀਆਂ ਖੜੀਆਂ ਵਿੱਚ, ਸਾਰੇ ਜਣੇ ਕਿੰਨੇ ਜਣੇ ਹੈਗੇ, ਕਿੰਨਾ ਮਾਹੌਲ ਵਧੀਆ। ਤੇ ਹੁਣ ਜਾਣਾ ਕਿਹਨੇ ਕਿਹਨੇ, ਹੱਥ ਖੜਾ ਕਰਕੇ ਦੱਸੋ।
ਉਹ ਖੜੀ ਕੁਛ
ਜਾਣੇ ਵਾਲੇ
ਇੱਕੇ ਆ ਜਾਣੇ ਵਾਲਾ।
ਇੱਕੋ ਆ ਨਾ, ਬਾਕੀ ਉਰੇ ਨਾ ਉਹ ਫਿਰ ਬੇਫਿਕਰ ਹੋ ਜਾਓ।
ਨਾ ਨਾ, ਫੇਰ ਜੀ ਹੱਥ ਤਾਂ ਖੜਾ ਕਰਿਆ ਵਾ ਇੱਧਰ।
ਉਹ ਤੁਹਾਡੀ ਸਾਰੇ ਦਾ ਵਿੱਕੀ ਨੇ ਵੀ ਹੱਥ ਖੜਾ ਕਰਿਆ ਵਾ
ਨਾਨਕੇ ਮੈਂ ਕੈਮਰਾ ਚੱਕਦਾ ਜੀ ਉੱਪਰ, ਮੈਂ ਕਿੱਥੇ ਨੂੰ ਜਾਣਾ ਮੈਨੂੰ ਵੀ ਦੱਸ ਦੋ।
ਮਾਮੇ ਨੇ ਕਰਿਆ ਹੱਥ ਖੜਾ।
ਹੈਂ।
ਮੇਰੇ ਤੇ ਮੇਰੇ ਤੇ ਨੁਕਸਾਨ ਹੋ ਗਿਆ ਅੱਜ, ਮੇਰੇ ਤੇ ਗੱਡੀ ਫੁੱਟ ਗਈ ਆਪਣੇ ਵਾਲੇ।
ਗੱਡੀ ਫੁੱਟ ਗਈ, ਉਹ ਵੀ ਦਿਖਾਵਾਂਗੇ।
ਹਾਂ ਹਾਂ ਹਾਂ।
ਮੈਂ ਕਿਹਾ ਵੀ ਗੱਡੀ ਨੂੰ ਕਿਆ ਹੋ ਗਿਆ, ਪਤਾ ਨਹੀਂ ਕਿੱਕਣਾ ਹੋਇਆ। ਮੈਂ ਇਹਨੂੰ ਪੁੱਛਿਆ ਜਾ ਗੱਡੀ ਨੂੰ ਆਇਆ ਹੋਇਆ ਵਾ, ਮੈਨੂੰ ਕਹਿੰਦਾ ਮੇਰੇ ਹੋ ਗਈ। ਮੈਂ ਚੁੱਪ ਕਰ ਗਿਆ ਜਦੋਂ
ਪਤਾ ਨਹੀਂ ਕਿਹੜੀ ਔਲੀ ਟਲੀ ਹੈ, ਇਹ ਵੀ ਨਹੀਂ ਪਤਾ। ਹਾਂ ਹਾਂ ਹੂੰ ਹੂੰ ਬਸ ਮੈਂ ਤੈਨੂੰ ਦੱਸਿਆ ਨਹੀਂ
ਉਹ ਤਾਂ ਚੱਲ ਹੈਗੀ ਉਹ ਗੱਲਾਂ ਚੱਲਦੇ ਹੀ ਰਹਿੰਦਾ ਇਹ ਜਿਹੇ ਗੱਲਾਂ ਬਾਤਾਂ ਦੇ ਵਿੱਚ। ਤੇਰਾ ਪ੍ਰੋਗਰਾਮ ਵਧੀਆ ਹੋ ਗਿਆ ਬਸ। ਅਕਾਲ ਪੁਰਖ ਅੱਗੇ ਸੱਚਾ ਪਾਤਸ਼ਾਹ ਸਭ ਦੇ ਕਾਰਜ ਇੱਕਣੀ ਰਾਸ ਆਵੇ।
ਮੈਂ।
ਕਮੀਆਂ ਕੁਮੀਆਂ ਤਾਂ ਹੁੰਦੀਆਂ ਰਹਿੰਦੀਆਂ, ਕੁਝ ਕਮੀਆਂ ਹੋਣਗੀਆਂ ਤੇ ਕਿਉਂਕਿ ਪੂਰਨ ਬੰਦਾ ਕਦੇ ਵੀ ਕੋਈ ਨਹੀਂ ਹੁੰਦਾ ਹੈਗਾ।
ਹੂੰ
ਵੱਡੇ ਵੱਡੇ ਹੋ ਗਏ, ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ ਲਾਸਟ ਟਾਈਮ ਤੱਕ। ਸਾਡੇ ਕੋਲ ਤੇ ਵੀ ਰਹੀਆਂ ਹੋਣਗੀਆਂ ਜ਼ਰੂਰ। ਤੇ ਸਬਸਕ੍ਰਾਈਬਰਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਟਾਈਮ ਲਗਾਤਾਰ ਸਾਰੇ ਚੈਨਲਾਂ ਦੇ ਉੱਪਰ ਵਾਚ ਕੀਤਾ ਸਾਨੂੰ। ਤੇ ਹੁਣ ਥੋੜੀ ਦੇਰ ਤੱਕ ਜੈਸਮੀਨ ਮਹਾਲ ਵਲੌਗ ਤੇ live ਚੱਲੂਗਾ ਜੀ, ਉੱਥੇ ਤੋਂ ਵੀ ਕਿਵੇਂ ਉਹਨੂੰ ਡੋਲੀ 'ਚ ਤੇ ਤਾਰਦੇ, ਡੋਲੀ 'ਚ ਨਹੀਂ, ਕਿਵੇਂ ਉਹਨੂੰ ਟਰੈਕਟਰ 'ਤੇ ਤਾਰਦੇ ਆ।
ਮੈਂ ਨਾ ਗੱਡੀ 'ਚ ਬਹਿ ਜਾਣਾ ਸੀ ਉਹਨੇ ਪਿੰਡ ਟੱਪ ਕੇ।
ਅੱਛਾ, ਫੇਰ ਠੀਕ ਆ।
ਹਾਂ, ਉਹਦੇ ਪਿੰਡ ਪਿੰਡ 'ਚ ਟਰੈਕਟਰ ਪਰ।
ਐ ਫਿਰ ਡੋਲੀ ਨੂੰ ਧੱਕਾ ਨਹੀਂ ਲਾਇਆ ਜੀ ਅਸੀਂ, ਅਸੀਂ ਟਰੈਕਟਰ ਨੂੰ ਧੱਕਾ ਲਾਇਆ।
ਹਾਂ, ਟਰੈਕਟਰ ਨੂੰ ਧੱਕਾ ਲਾਇਆ ਸੀ।
ਉਹ ਮੈਂ ਇਹ ਕਹੀ ਜਾਂਦੀ ਆ,
ਨਵਾਂ ਜ਼ਮਾਨਾ ਮੈਂ ਕਹੀ ਜਾਂਦਾ ਸੀ, ਪੁਰਾਣਾ ਜ਼ਮਾਨਾ ਦਿਖਾਉਣਾ, ਜੈਸਮੀਨ ਨਵੇਂ ਜ਼ਮਾਨੇ 'ਚ ਵੜ ਗਈ। ਮੈਂ ਫਿਰ ਤੇਰਾ ਗੱਡਾ ਲੈ ਕੇ ਆਉਂਦਾ ਤਾਂ ਮੈਂ, ਹਨਾ।
ਉਹ ਤਾਂ ਗੱਡਾ ਇਹ ਵੀ ਗੱਲ ਨਹੀਂ, ਮੈਂ ਕਿਹਾ ਗ- ਕਿ ਸੁਖਬੀਰ ਕਿੱਧਰ ਨੂੰ ਜਾਂਦੀ ਆ, ਗੱਡੀ ਦਾ ਖੜੀ ਆ
ਹਾਂ
ਮੈਂ ਵੀ ਤਾਂ ਇਹੀ ਮੈਂ ਵੀ ਇਹੀ ਦੇਖਦਾ ਤਾ ਵੀ ਡੋਲੇ ਵਾਲੀ ਗੱਡੀ ਆ ਖੜੀ ਆ, ਵੀ ਡਰਾਈਵਰ ਕੋਲ ਖੜਾ ਹੈ, ਕਿੱਧਰ ਉਤਰ ਪਏ।
ਉਹ
ਸਾਰੇ ਸੋਚਾਂ ਵਿੱਚ ਪੈ ਗਏ ਵੀ ਹਾਂ, ਅੱਗੇ ਕਿੱਥੇ ਗੱਡੀ ਤਾਂ ਉਰੇ ਖੜੀ।
ਹਾਂ
ਅੱਛਾ, ਜਿਹਨੇ ਵੀ ਜਾਣਾ ਲਿਫਾਫੇ ਦੇ ਵਿੱਚ ਨਾ ਰਸਗੁੱਲੇ, ਜਾਮਣਾ ਖਾਸੀਆਂ ਬੱਚੇ ਨੇ ਪਾ ਦਿਓ ਵਿੱਚ ਹੁਣ।
ਹਾਂ,
ਇੱਧਰ ਤਾਂ ਬਾਈ ਇਹਨਾਂ ਨੂੰ ਵੀ ਲੱਗ ਇਹ ਵੀ ਐਵੇਂ ਕਰਦੇ।
ਕਿਆ ਹੋ ਗਿਆ?
ਹੱਥ ਹੋ ਗਏ ਸਵੇਰ ਦੇ ਲੱਗੇ ਵੇ ਕੰਮਕਾਰ ਵੀ ਕਰੇ, ਸਾਰਾ ਦਿਨ ਖਾਇਆ ਪੀਆ, ਘੁੰਮੇ ਵੀ, ਹੁਣ ਸਰੀਰ ਥੁਆੜੇ ਨਹੀਂ ਦੁਖਦੇ ਹੁਣ ਥੱਕਦੇ ਤੁਸੀਂ ਕਾਹਤੇ ਕਹਿੰਦੇ ਹੈਂ?
ਹਾਂ ਹਾਂ,
ਸਾਨੂੰ ਆਉਂਦਾ ਹੀ ਨਹੀਂ ਕੁਝ, ਅਸੀਂ ਲਾਉਂਦੇ ਤੇ।
ਉਹ ਲੱਸੀ ਲੜਾ ਦੋ ਕਿਸੇ ਦੇ ਹੁਣ। ਕਿਰਨ
ਆਪ ਤਾਂ ਖਾਂਦੀ ਕੁੱਤੀ ਮਲਾਈਆਂ ਵੀਰ ਜੀ ਹਾਈ ਕਾਲ ਦੇ ਲੜ।
ਜਾਣਾ ਪੁੱਤ? ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ ਮੇਰਾ ਪੁੱਤ।
ਸਤਿ ਸ੍ਰੀ ਅਕਾਲ ਜੀ। ਲੜ ਲਾ ਵੀਰ ਜੀ, ਲੜ ਲੋ ਇਹਦੇ ਨਾਲ।
ਐ ਸੁਖਵੀਰ ਕੁਰੇ, ਕਿਆ ਪ੍ਰੋਬਲਮ ਹੈ ਤੈਨੂੰ?
ਨਹੀਂ, ਅੱਜ ਅੱਜ ਮੈਂ ਇੱਥੇ ਤੇਰੇ ਕੋਲ।
ਚੰਗਾ ਧੀਏ, ਮੈਂ ਰੋਣਾ ਨਹੀਂ ਹੈਗਾ।
ਕਾ ਹੋ ਗਿਆ? ਐਵੇਂ ਰੋਣਾ?
ਮੈਂ ਕਿਹਾ ਤੁਹਾਨੂੰ ਤੋਰੇ
ਹਾਂ, ਨਾਲੇ ਮਾਤਾ ਮੈਨੂੰ ਐਂ ਦੱਸ, ਅਸੀਂ ਹੁਣ ਅਸੀਂ ਹੁਣ ਜੇ ਇੱਥੇ- ਜੇ ਅਸੀਂ ਹੁਣ ਇੱਥੇ ਰੋਟੀ ਖਾ ਕੇ ਸੈਰ ਕਰਨ ਚਲੇ ਜਾਈਏ, ਉਹਨਾਂ ਦੇ ਘਰ ਵੜ ਜਾਣਾ ਜਾ ਕੇ।
ਹਾਂ, ਫਿਕਰ ਨਾ ਕਰ।
ਜਾਂ ਤਾਂ ਇਹ ਹੋਵੇ ਇਹਨੂੰ ਵੀ ਬੱਲੇ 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 ਬੱਲੇ, ਦਿੱਲੀ ਤੇ ਵੀ ਕਹਾਂ ਵਿਆਹ ਤੀ।
ਤੋਰਿਆ।
ਹੈਂ
ਸ਼ਾਬਾਸ਼ ਹੈ ਤੁਹਾਡੇ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ।
ਹਾਂ
ਨਾਨੀ ਨੂੰ ਜ਼ਿਆਦਾ, ਨਾਨੀ ਨੂੰ ਜ਼ਿਆਦਾ, ਨਾਨੀ ਦੇ ਬੋਲੀ ਪਾ ਦਿਓ ਕੋਈ।
ਤੁਹਾਨੂੰ ਰੱਜ ਨਹੀਂ, ਨਾਨੀ ਦਾ ਮਾਂ, ਨਾਨੀ ਦਾ ਰੱਜ ਨਹੀਂ ਆਪਣੀ ਦੋਹਤੀ ਨੂੰ ਤੋਰ ਤੇ।
ਵਧਾਈਆਂ ਨਾਨੀ ਤੈਨੂੰ ਵਧਾਈਆਂ ਨੀ, ਵਧਾਈਆਂ ਨਾਨੀ ਤੈਨੂੰ ਵਧਾਈਆਂ ਤੇਰੀਆਂ ਸਾਵੇ ਸੁੱਖਾਂ ਵਾਲੀਆਂ ਨੀ, ਤੇਰੀਆਂ ਸਾਵੇ ਸੁੱਖਾਂ ਵਾਲੀਆਂ।
ਉਹਨੂੰ ਬੁਲਾ।
ਚੰਗਾ ਜੀ,
ਹੋਰਨਾਂ ਦੇ ਪੱਕਦੀਆਂ ਮੱਕੀ ਦੀਆਂ ਰੋਟੀਆਂ, ਹੋਰਨਾਂ ਦੇ ਪੱਕਦੀਆਂ ਮੱਕੀ ਦੀਆਂ ਰੋਟੀਆਂ, ਮੇਤਰ ਤੇ ਪੱਕਦੀਆਂ ਪੂਰੀਆਂ ਨੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਨੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਨੀ,
ਸ਼ਾਬਾਸ਼ ਹੈ ਪੁੱਤ।
ਮਾਸੀ ਵੀ ਆ ਜਾ, ਮਾਸੀ ਨੂੰ ਨਾ ਕਰ।
ਅੱਜ ਹੋਈਆਂ ਮੁਰਾਦਾਂ ਪੂਰੀਆਂ ਨੀ ਅੱਜ। ਹੋਰਨਾਂ ਦੇ ਪੱਕਦੀਆਂ ਮੱਕੀ ਦੀਆਂ ਰੋਟੀਆਂ, ਹੋਰਨਾਂ ਦੇ ਪੱਕਦੀਆਂ ਮੱਕੀ ਦੀਆਂ ਰੋਟੀਆਂ, ਮਾਸੀ ਦੇ ਪੱਕਦੀਆਂ ਪੂਰੀਆਂ ਨੀ, ਅੱਜ ਹੋਈਆਂ ਮੁਰਾਦਾਂ ਨੀ,
ਪੂਰੀਆਂ ਨੀ ਅੱਜ ਹੋਈਆਂ ਮੁਰਾਦਾਂ ਪੂਰੀ,
ਪੂਰੀਆਂ ਨੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਨੀ,
ਪੂਰੀਆਂ ਨੀ ਅੱਜ ਹੋਈਆਂ ਮੁਰਾਦਾਂ ਪੂਰੀਆਂ ਨੀ।
ਨੀ ਅੱਜ ਹੋਈਆਂ।
ਹੋਈਆਂ ਭਾਈ ਪੂਰੀਆਂ। ਹਾਂ, ਮੇਰੇ ਪੁੱਤ ਦਾ ਵਿਆਹ ਹੋਇਆ, ਮੇਰੀ ਦੋਹਤੀ ਨਹੀਂ, ਮੇਰਾ ਦੋਹਤਾ ਆਇਓ ਹੋ ਆਪਣੇ ਘਰ ਗਿਆ। ਬਸ ਨੋ ਬਾਜੀ, ਇੰਨਾ ਮੈਂ ਤੇਰਾ ਦਿਲ ਰਖਾਉਂਦੀ ਐ, ਰਾਜੀ ਰਹਿ।
ਫੇਰ ਨਹੀਂ ਜਾਂਦੀ। ਭੈਣ। ਹਾਂ
ਪੋਤਾ ਹੈ, ਉਹ ਜਵਾਈ ਹੈ, ਧੀ ਹੈ, ਹੈਂ।
ਕੱਲ ਨੂੰ ਆ ਜਾਣਾ ਆਏ ਸਮਝਣਾ ਘੁੰਮਣ ਲਈ ਆ।
ਹਾਂ, ਉਹ ਇੱਥੇ ਤਾਂ ਹੁਣ ਆ ਜਾਣਾ ਘੁੰਮ ਕੇ ਕੱਲ ਨੂੰ।
ਆ ਜਾਣਾ ਕੱਲ ਨੂੰ।
ਨਾ ਹੁਣ ਮੁੜਦੀ ਗੱਡੀ ਤਾਂ ਕੱਲ ਨੂੰ ਰੱਖਿਆ, ਮੈਂ ਸੋਚਿਆ ਤਾਂ ਪਰਸੋਂ ਰੱਖਣਾ, ਕੱਲ ਨੂੰ ਆ।
ਉਹਨਾਂ ਨੂੰ ਰੋਈ ਜਾ।
ਪਤਾ ਨਹੀਂ ਜੀ ਤੁਸੀਂ ਕਿੱਦਾਂ ਕਰੋ।
ਕੱਲੂ ਕਹਿੰਦੇ ਹੋ।
ਬਸ ਰੋਣਾ ਨਹੀਂ, ਮੈਂ ਕੱਲ ਨੂੰ ਰੇ ਆ ਜਾਣਾ ਤੇਰੇ ਕੋਲ।
ਉਹਨਾਂ ਨੂੰ ਤਾਂ ਮੈਂ ਫੋਨ ਕਰ ਦਿੰਦਾ ਵੀ ਪਰਸੋਂ ਨੂੰ ਕਰ ਦਿਓ।
ਦੇਖ ਲਓ ਫਿਰ।
ਬਸ ਕਰ ਲੈ, ਚੰਗਾ, ਬਸ ਹੁਣ ਰੋਈ ਨਾ।
ਪਰ ਜੇ ਭੈਣਾਂ ਉਰੇ ਹੈਗੀਆਂ ਏ,
ਕਿਉਂ ਗੁੱਸਾ ਕਰਨਾ?
ਕੋਈ ਨਾ, ਨੇੜੇ ਆ।
ਚਲੋ ਜੀ।
ਉਹ ਤੁਸੀਂ ਕੱਲ ਨੂੰ ਉਰੀ ਹੋ ਆ, ਬਸ ਠੀਕ ਆ, ਗੁੱਡ।
ਚਲੋ ਜੀ।
ਫਿਰ ਕੱਲ ਦਾ ਹੀ ਰੱਖੋ ਮੁੜਦੀ ਗੱਡੀ ਨੂੰ, ਇਹ ਕਰਨਗੀਆਂ ਤੰਗ।
ਕੋਈ ਟਾਈਮ ਟੂਮ ਹੈਗਾ ਫਿਕਸ ਰੱਖਣਾ ਕੋਈ?
ਕਰ ਲੈਂਦੇ ਟਾਈਮ, ਮੈਂ ਤੁਹਾਨੂੰ ਕਨਫਰਮ ਕਰਕੇ ਦੱਸ ਦਿੰਦਾ, ਠੀਕ ਹੈ ਨਾ?
ਠੀਕ ਹੈ ਜੀ।
ਕਿੰਨਾ ਕੁ ਵਜੇ ਰੱਖਣਾ ਦੱਸ ਭਗਵਾਨ ਨੇ?
ਨਾ ਇਹ ਕਹੋ, ਹਾਏ ਮੇਰੀ ਸੁਖਵੀਰ, ਟਾਈਮ ਦੱਸ ਦੇ।
ਮੈਨੂੰ ਤਾਂ ਟਾਈਮ ਜਦੋਂ ਦੇ ਦਿੰਦੇ ਆ, ਕਿਤੇ ਨੂੰ ਜਾਣਾ ਹੁੰਦਾ, ਹੁਣ ਵੀ ਟਾਈਮ ਦੇ ਦਿਓ ਕੋਈ।
ਅੱਜ ਇਹ ਵੀ ਟਾਈਮ ਦੇ ਦੇ।
ਗਿਆਰਾਂ ਸਾਢੇ ਗਿਆਰਾਂ ਦਾ ਨਾ,
ਖੱਟੀ ਲੱਸੀ ਲੜਾਈ ਜਾਣ ਵਾਲਾ ਟਾਈਮ ਦੇ।
ਹਾਂ।
ਚੱਲ ਆ ਜਾ।
ਤੇ ਦੁਪਹਿਰ ਵਾਲੀ ਰੋਟੀ ਦੇ ਦੇਣਾ।
ਚੰਗਾ, ਚਲੋ ਜੀ,
ਕੋਈ ਨਾ ਜੀ, ਇਹਨੇ ਆਉਣਾ
ਉਹ ਖੜ ਜੋ,
ਚਲੋ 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 ਹੁਣ।
ਚਲੋ ਚਲੋ ਖੜ ਜਾ, ਖੜ ਜਾ, ਖੜ ਜਾ।
ਉਹ ਖੱਟੀ ਲੱਸੀ ਲੜਾਉਣ ਲੱਗਿਆ।
ਆਪ ਤਾਂ ਸੁਖਬੀਰ
ਖੰਗੀਰ ਖਾਂਦੀ ਖੱ- ਦੁੱਧ ਮਲਾਈਆਂ ਨੇ ਤਲ ਦੰਦੀ ਖੱਟੀ ਲੱਸੀ, ਹਾਏ ਕਰ ਦੇ ਲੱਗੀ ਲੱਸੀ, ਹਾਏ ਕਰ ਦੇ ਲੱਗੀ ਲੱਸੀ, ਹਾਏ ਕਰ ਦੇ ਲੱਗੀ।
ਮਠਿਆਈ ਕਾਹਤੇ? ਮਠਿਆਈ ਦੇ ਬਿਨਾਂ ਕਾਹਤੇ ਜਾ ਪੀ ਲਓ।
ਆ ਦੇਖ ਚੱਲੀਏ, ਕਹਿੰਦੇ ਡਰਾਈਵਰ ਖੜਾ ਥੱਲੇ।
ਖੜ ਜਾਓ ਇੱਕ ਮਿੰਟ, ਰੁਕ ਜਾਓ, ਮੈਂ ਜਾਣਾ ਫਿਰ।
ਚੰਗਾ,
ਹੁਣ ਕਹਿੰਦੇ ਲਾਓ ਡਿਊਟੀ ਥੱਲੇ ਕਿੰਨੇ ਜਣੇ ਆ?
ਲਗਾ ਦੇ, ਲਗਾ ਦੇ, ਨਾਨੀ ਨੂੰ ਤਾਂ ਰਜਾ ਦੋ।
ਹਾਂ, ਇਹਦੀ ਗੱਲ ਕਰਦਾ ਮੈਂ, ਜਿਹਨੇ ਵੀ ਜਾਣਾ ਮਠਿਆਈ ਲੈ ਕੇ
ਚੰਗਾ।
ਮੈਂ ਚੱਲੀ, ਵੀਰਾਂ ਨੂੰ ਲਿਆਊਗਾ।
ਜਾਇਓ, ਪਰ ਰੁਕ ਜਾਓ। ਹਾਂ,
ਅੱਛਾ।
ਹਾਂ, ਮੈਂ ਚੱਲੀ, ਮੈਂ ਹੁਣ ਕੱਲ ਮਿਲੂੰਗੀ। ਹਾਂ, ਹੌਸਲਾ ਰੱਖੋ, ਬਹੁਤ ਕੁਝ ਖਾ ਲਿਆ, ਬਹੁਤ ਵਧੀਆ ਕੱਪੜਾ ਲਿਆ, ਹੁਣ
ਕੁਛ ਖਾਣ ਨੂੰ ਲੈ ਲੈਣਾ ਮੇਰੇ ਥੱਲੇ ਤੇ।
ਚੱਲ ਚੱਲ।
ਖੁਸ਼ੀ ਖੁਸ਼ੀ ਰਹੋ।
ਮੇਨ ਗੱਲ ਹੈ ਜਿਹੜੀ ਇੱਕ ਨਾ ਰੱਖਿਆ ਮੈਚਿੰਗ,
ਜੀਜੇ ਨਾਲ ਮੈਚਿੰਗ ਮੈਚਿੰਗ ਕਰੂੰਗੀ, ਫੋਟੋ ਖਿਚਾਓ, ਫੋਟੋ ਫੋਟੋ ਖਿਚਾਓ।
ਠੀਕ ਹੈ?
ਠੀਕ ਹੈ,
ਮੇਰੇ ਆ ਕਿੱਥੇ ਮੈਚਿੰਗ ਕਰਦੀ ਹੈ?
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਕਰ ਤਾਂ ਦਿੱਤੀ, ਹੋਰ ਕਸਰ ਤੀ ਹੁਣ ਪੱਗ ਦੀ।
ਕਾਹਦੀ? ਇਹ ਗੱਲਾਂ 'ਚ ਮੈਚਿੰਗ ਹੋਣੀ ਚਾਹੀਦੀ ਹੈ, ਕੱਪੜਿਆਂ 'ਚ ਨਹੀਂ ਹੋਣੀ ਚਾਹੀਦੀ।
ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਕੋਈ ਤੁਹਾਨੂੰ ਜਿੱਤ ਨਹੀਂ ਸਕਦਾ।
ਵਿਚਾਰਾਂ 'ਚ ਮੈਚਿੰਗ ਹੋਣੀ ਚਾਹੀਦੀ ਹੈ, ਆਪਸ ਵਿਚਾਰਾਂ 'ਚ। ਠੀਕ ਹੈ।
ਉਹ ਨਾਲੇ ਕਹਿੰਦੇ ਦਿਲ ਮਿਲਿਆਂ ਦੇ ਮੇਲੇ ਹੋਣੇ ਚਾਹੀਦੇ ਹੈ। ਜੇ ਦਿਲ ਮਿਲ ਗਿਆ ਉੱਥੇ ਮੈਚਿੰਗਾਂ ਕਿਆ ਕਰਦੀਆਂ।
ਵੈਸੇ ਵੀ ਰੱਖਣੀ ਗੱਲ।
ਕੁਛ ਨਹੀਂ ਕਰਦੀ ਆ।
ਐਦਾਂ ਹੀ ਆ ਮੈਂ, ਐਦਾਂ ਹੀ ਆ ਆ ਤੇਰੀ ਐਦਾਂ ਹੀ ਆ।
ਵਾਓ।
ਦੇਖਿਆ ਦੇਖਿਆ।
ਚੜ ਕੇ ਤਾਂ ਕੁੱਤਾ ਚੜ ਕੇ ਤਾਂ ਇੰਜਣ ਥੋੜਾ ਗਰਮ ਲੋਟ ਹੁੰਦਾ।
ਨਹੀਂ, ਆਏ ਕਹੋ, ਆਏ ਕਹੋ, ਚਾਹ ਤਾਂ ਬਣਾ ਕੇ ਪਿਲਾ ਦੇ ਇੱਕ ਨਾ, ਲੈ ਕੇ ਬਣਾ ਦੇ।
ਹਾਂ, ਦੇਖੋ ਚਾਹ ਤਾਂ ਪਿਲਾ ਦੇ।
ਨਹੀਂ ਜਾ,
ਮਾਸੀ ਧਰ ਲਾ ਪਤੀਲੀ ਯਾਰ, ਉਹ ਮਾਸੀ ਪਤੀਲੀ ਧਰ ਲਾ ਯਾਰ।
ਚੱਲ ਮੈਂ ਬਣਾ ਦਿੰਦੀ ਹਾਂ, ਦੁੱਧ ਬਣਾ ਦਿੰਦੀ ਹਾਂ।
ਮੈਂ ਉਹਨੂੰ ਫਸਾਉਂਦੀ ਆ।
ਲੈ ਬਣਾ ਲਾ, ਬਣਾ ਲਾ ਬੇ।
ਚੱਲ ਬਣਾ ਲਾ ਫਿਰ।
ਉਹ ਦੁੱਧ ਖਾਸਾ ਆਇਆ ਵਾ, ਦੁੱਧ ਖਾਸਾ ਆਇਆ ਵਾ ਵਾਪਸ।
ਖੋਆ ਹੀ ਕੱਢ ਲਓ ਮੈਂ ਕਿਹਾ।
ਅੱਜ ਤਾਂ ਖੋਆ ਦਾ ਬਚਿਆ ਵਾ ਵੀ ਤਾਂ ਖੋਆ ਤਾਂ
ਖੋਲ ਕੱਪੜੇ, ਚੱਲ ਬਦਲ ਕੱਪੜੇ, ਚੱਲ ਰੱਖ।
ਖੋਆ ਤਾਂ ਬਚਿਆ ਪਿਆ।
ਮੈਂ ਉਹਦਾ ਮਾਈਂਡ ਚੇਂਜ ਕਰ ਦੇਣਾ ਜੀ।
ਮੈਂ ਮੰਨ ਗਿਆ। ਹਾਂ, ਵਾਕਈ ਸਹੀ ਗੱਲ।
ਆ ਭਾਈ ਭਾਈ ਜੈਸਮੀਨ ਦੀ ਮਾਸੀ ਅੱਜ ਖੋਆ ਕੱਢੂਗੀ।
ਹਾਂ
ਇਹ ਆ ਚੂਰੀ ਆ,
ਉਹ ਨਹੀਂ ਜਵਾਬ।
ਤੁਸੀਂ ਹਾਂ ਕਰੋ।
ਜਾਣਾ ਨਹੀਂ ਹੈਗਾ। ਹਾਂ ਹਾਂ, ਮੈਂ ਖੋਆ ਕੱਢੂਗੀ।
ਉਹ ਮੈਂ ਕਹਿਤਾ ਖੋਆ ਕੱਢਿਆ ਹੋਇਆ, ਬਸ ਹੁਣ ਕਿਆ ਫਿਰ ਫਾਇਦਾ ਕਿ ਖੋਆ ਕੱਢਿਆ ਹੋਇਆ।
ਉਹ ਕਹਿੰਦੇ ਕੱਢਿਆ ਵਾ ਖੋਆ, ਲੋੜ
ਉਹ ਫਿਰ ਤੁਹਾਡਾ
ਹਾਂ, ਨਹੀਂ ਤਾਂ ਨਹੀਂ ਤਾਂ
ਨਹੀਂ ਹੈਗੀ,
ਰਹਿਣਾ ਕੈਂਸਲ ਹੋ ਗਿਆ, ਤੁਹਾਡਾ
ਤਿਆਰ।
ਲੋੜ ਕਹਿੰਦੇ ਲੋੜ ਨਹੀਂ ਖੋਏ ਦੀ, ਕਹਿੰਦੇ ਵੀ ਤੇ- ਤੇਰੇ ਕੱਪੜੇ ਖਰਾਬ ਹੋ ਜਾਣੇ।
ਰਹਿਣਾ ਹੀ ਕੈਂਸਲ ਹੋ ਗਿਆ।
ਹਾਂ
ਹਾਂ,
ਤੇਰਾ ਜੀਜੇ ਨੇ ਵੀ ਨਹੀਂ ਵਿਕਰਾ ਸਾਲੀ ਦੀ।
ਐਨੀ ਟੈਨਸ਼ਨ ਲੈਂਦਾ ਮੇਰਾ ਜੀਜਾ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਜਿਹੜਾ ਹੁਣ ਉਹ ਪਿਆ ਦਹੀਂ, ਮੈਂ ਅ, ਉਹਨੂੰ ਦ- ਦੁੱਧ ਦਾ ਮੈਂ ਦਹੀਂ ਬਣਾ ਦੇਣਾ ਥੋੜਾ ਜਿਹਾ, ਕਿ ਕਿਲੋ ਦੋ ਕਿਲੋ ਇੱਧਰ ਨੂੰ ਭੇਜ ਦੇਣਾ, ਸਵੇਰੇ ਨਹਾ ਕੇ ਆਉਣਗੇ ਦਹੀਂ ਦੇ ਨਾਲ ਇਹ।
ਨਾ ਕੇ ਆਉਂਗੇ,
ਅੱਜ ਨਾ ਕੇ ਨਹੀਂ ਆਏ।
ਸਾਰੀ ਖੁਸ਼ਕੀ ਚੱਕ ਕੇ ਆਉਂਗੇ।
ਹਾਂ, ਜਿਹੜੀਆਂ ਖੁਸ਼ਕੀਆਂ ਹੋ ਗਈਆਂ।
ਅੱਜ ਜ਼ਿਆਦਾ ਖੁਸ਼ਕੀ ਹੋ ਗਈ ਉੱਥੇ ਖੇਤ ਵਿੱਚ ਘੁੰਮ ਘੁੰਮ ਕੇ।
ਹਾਂ, ਸਹੀ ਗੱਲ ਹੈ।
ਨਹੀਂ ਮੈਂ
ਉਹ ਨਹੀਂ,
ਚਲੇ ਜੀ, ਰੁਕ ਜਾ ਰੁਕ ਜਾ।
ਉਹ ਨਹੀਂ ਵੀਰ ਜੀ।
ਨਹੀਂ ਨਹੀਂ, ਆਪਾਂ ਕੱਲ ਨੂੰ ਬਾਕੀ ਸਾਰਾ ਪ੍ਰੋਗਰਾਮ ਦੱਸ ਦਿਓ ਜਿੱਦਾਂ ਦਾ।
ਹਾਂ, ਕਾਲੀ ਆ, ਚੱਲ ਠੀਕ ਆ, ਓਕੇ, ਠੀਕ ਆ।
ਹਾਂ, ਕੋਈ ਨਾ।
ਚੰਗਾ ਜੀ,
ਕੱਲ ਨੂੰ ਫਿਰ ਆ ਜੀ, ਹੈ ਨਾ? ਕੱਲ ਨੂੰ।
ਨਾ
ਸਾਰਿਆਂ ਨੂੰ ਸਤਿ ਸ੍ਰੀ
ਹਾਂ,
ਨਾ, ਮੈਂ ਟੈਨਸ਼ਨ ਨਹੀਂ ਲੈਂਦੀ, ਮੈਂ ਤੇਰੀ ਟੈਨਸ਼ਨ ਆਪਣੇ ਸਿਰ ਲੈ ਲੈਣੀ।
ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਲਤੀ ਮਲਤੀਆਂ ਸ਼ਮਾ ਜੀ।
ਹੁੰਦੀਆਂ ਰਹਿੰਦੀਆਂ, ਹੁੰਦੀਆਂ ਰਹਿੰਦੀਆਂ।
ਚੰਗਾ ਭੈਣ,
ਕੋਈ ਗਲਤੀ ਮਾਫੀ ਹੋਈ ਤਾਂ ਮਾਫ ਕਰਿਓ।
ਹੁਣ ਜੇ ਰੋਣਾ ਹੈ ਤਾਂ ਮੋਬਾਈਲ ਦੇ ਵਿੱਚ
ਨਾ, ਸਾਡੀ ਮਾਫ ਕਰ।
ਨਾ,
ਤੇਰੀ ਆਵਾਜ਼ ਜ਼ੋਰ ਨਾਲ ਆਉਣੀ ਚਾਹੀਦੀ ਆਪਣੀ ਰੋਣਾ ਦੀ।
ਤੈਨੂੰ ਵੀ ਵਧਾਈਆਂ ਬੀਬੀ, ਤੈਨੂੰ ਵੀ ਵਧਾਈਆਂ।
ਗਲਤੀ ਹੋਈ ਤਾਂ ਮਾਫ ਕਰਿਓ।
ਹਾਂ ਹਾਂ, ਵਾਹਿਗੁਰੂ ਸੱਤ ਰੱਖੇ ਸਾਰਿਆਂ ਨੂੰ।
ਤੇ ਮਾਮਾ
ਇੱਕ ਇੱਕ ਮੈਂ ਰਿਕੁਐਸਟ ਆਪਣੇ ਜੀਜੇ ਨੂੰ ਕਰਦੀ ਆ ਵੀ ਮੈਨੂੰ ਜਲੇਬੀਆਂ ਨਹੀਂ ਇਹਨਾਂ ਨੇ ਖਿਲਾਈਆਂ ਅਜੇ ਤੱਕ ਗਰਮ ਗਰਮ।
ਹਾਂਜੀ,
ਇਹਨਾਂ ਨੇ ਸਾਰੇ ਕਿਹਾ ਵੀ ਮੈਨੂੰ ਜਲੇਬੀਆਂ ਜ਼ਰੂਰ ਖਿਲਾਉਣ ਜਾਣ ਤੇ ਪਹਿਲਾਂ।
ਵੀਰ ਜੀ, ਬਣਾ ਦੇ ਇੱਕ ਦਿਨ ਬਣਾ ਕੇ ਖਿਲਾ ਦੇ।
ਚਲੋ ਠੀਕ,
ਆਪੇ ਬਣਾ ਕੇ ਖਿਲਾ ਦੇਣੀ ਆ।
ਓਕੇ, welcome.
ਮੈਂ ਮੈਂ ਕੱਲ ਵੀ ਨਹੀਂ
ਜਲੇਬੀਆਂ ਬਾਰੇ ਗੱਲ ਹੋ ਗਈ ਆ ਜੀ।
ਮੇਰਾ ਵਾਅਦਾ ਰਹਿ ਗਿਆ,
ਸੀ ਖਾਧੀਆਂ, ਮੈਂ ਲੇਟ ਹੋ ਗਈ, ਮੈਨੂੰ ਜਲੇਬੀਆਂ ਨਹੀਂ ਮਿਲੀਆਂ।
ਮੇਰਾ ਵਾਅਦਾ ਰਹਿ ਗਿਆ। ਦੁਕਾਨ ਵਾਲੀਆਂ ਖਾਣੀਆਂ, ਮੇਰੇ ਹੱਥ ਵਾਲੀਆਂ ਖਾਣੀਆਂ, ਕਿਵੇਂ ਖਾਣੀਆਂ?
ਹੱਥ ਵਾਲੀਆਂ, ਹੱਥ ਵਾਲੀਆਂ
ਨਾ, ਜੀਜੇ ਦੇ ਜੀਜੇ ਦੇ ਹੱਥ
ਬਸ ਠੀਕ ਆ, ਮੇਰੇ ਹੱਥ ਵਾਲੀਆਂ ਹੋਣਗੀਆਂ, ਮੈਂ ਚੱਕ ਕੇ ਲਿਆ ਕੇ ਹੱਥ ਕਰ ਦਊਂਗਾ ਤੈਨੂੰ ਪੱਕਾ।
ਖਾਣੀਆਂ। ਹਾਂ,
ਨਾ,
ਬੜੀਆਂ ਹੋਣਗੀਆਂ ਹੋਣਗੀਆਂ
ਨਹੀਂ ਨਹੀਂ, ਤੁਸੀਂ
ਨਹੀਂ,
ਹਾਂ, ਅੱਛਾ,
ਬਣਾਉਣੀਆਂ ਏ।
ਐਵੇਂ ਨਹੀਂ, ਐਵੇਂ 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 ਪਕੌੜੇ ਨਾਲ ਪਾਉਣੇ ਆ।
ਆ ਗੱਲ, ਅੱਛਾ, ਚਲੋ ਕੋਈ ਗੱਲ ਨਹੀਂ, ਇਹ ਵਿਚਾਰ ਚਰਚਾ ਦੇ ਵਿੱਚ ਗੱਲ ਰੱਖ ਲੈਂਦੇ ਆਪਾਂ।
ਠੀਕ
ਛੇਤੀ ਬਿੱਲ ਪਾਸ ਹੋਊਗਾ ਇਹ ਵਿਧਾਨ ਸਭਾ ਦੇ ਵਿੱਚ,
ਸਮਾਂ ਸਮਾਂ
ਠੀਕ ਆ।
ਹੈਨਾ?
ਸਮੇਂ ਸਮੇਂ ਨਾਲ ਸਾਰਾ ਕੁਝ ਹੋਊਗਾ।
ਜੱਜ ਪਾਸ ਕਰ ਦੇ, ਜੱਜ ਨੇ ਕਹਿ ਦੇਣਾ।
ਬਈ ਹੁਣ ਮੁੱਕਰ ਨਹੀਂ ਸਕਦਾ, ਮੁੱਕਰ ਨਹੀਂ ਸਕਦਾ, ਗਵਾਹ ਬੈਠੇ ਆ।
ਹੁਣ ਮੁੱਕਰ ਨਹੀਂ ਸਕਦਾ, ਬਹੁਤ ਗਵਾਹ ਬੈਠੇ ਆ।
ਜੱਜ ਕਹਿੰਦਾ ਬਣਾ ਕੇ ਦਊਗਾ।
ਮੁੱਕਰ ਨਹੀਂ ਸਕਦਾ।
ਦੇਖੋ, ਵਿਧਾਨ ਸਭਾ 'ਚ ਬੈਠੇ ਆ, ਬਿੱਲ ਪਾਸ ਕਰਾਂਗੇ ਇਹਦਾ।
ਹਾਂ
ਚਲੋ ਵੀ
ਜੱਜ ਨੇ ਕਹਿਤਾ,
ਹਾਂ, ਅਸੀਂ ਜਲੇਬੀਆਂ ਜੀਜੇ ਦੀਆਂ ਹੀ ਖਾਣੀਆਂ।
ਅਗਲੇ ਬਲੌਗ ਦੇ ਵਿੱਚ
ਜ਼ਰੂਰ ਜ਼ਰੂਰ।
ਖਾ ਕੇ ਦੇਖੀ ਬਾਰ ਬਾਰ ਮੰਗੂਗੀ।
ਖੁਸ਼ ਰੱਖੇ।
ਹਾਂ
ਦੇਖੋ, ਸਮਾਂ ਸਥਾਨ ਮੇਰੇ ਹਿਸਾਬ ਗੱਲ ਹੋਊਗਾ,
ਚਲੋ ਜੀ,
ਹਾਂ, ਠੀਕ ਆ, ਠੀਕ ਆ।
ਮੂੰਹ ਹੋਗਾ ਤੇਰਾ ਖਾਣੇ ਵਾਲਾ, ਠੀਕ ਹੈ ਜੀ? ਸਮਾਂ ਤੇ ਸਥਾਨ ਮੇਰਾ ਤੈਅ ਕਰੂੰਗਾ ਵੀ ਕਦੋਂ ਬਣਾਉਣੀ ਹੈ, ਕਿੱਥੇ ਬਣਾਉਣੀ ਹੈ।
ਪਰ ਦਿਨ ਦਿਨ ਰੱਖਿਓ, ਦਿਨ ਦਿਨ, ਰਾਤ ਨੂੰ ਨਹੀਂ ਖਾਣੀਆਂ।
ਹੈ ਨਾ?
ਦਿਨ ਦਿਨ ਖਾਣੀਆਂ, ਦਿਨ ਦਿਨ।
ਚੰਗਾ ਜੀ, ਸਾਰਿਆਂ ਨੂੰ ਗਲਤੀ ਗਲਤੀ ਮਾਫ ਕਰਿਓ।
ਓਕੇ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।
ਚੰਗਾ।
ਚਲ ਆ
ਆ ਤੇ ਤੂੰ ਵੀ ਆ ਜਾ।
ਏ ਹਾਏ,
ਗੁਪਤ ਨੂੰ ਚੱਲ ਰਹੀ ਹੈ।
ਬਸ ਹੁਣ ਹੁਣ
ਨਹੀਂ, ਰੋਟੀ ਬੰਨ ਦਿੰਦੇ ਆ ਨਾਲ ਦੇ।
ਨਾ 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 ਨਾ।
ਇਹ ਅੱਛੇ ਨਹੀਂ ਆਉਣਾ, ਅੱਛੇ ਕੋ।
ਉਹ ਮੇਰੇ ਨਾਲ ਆਉਣਗੇ ਉਹ।
ਅੱਛੇ ਕੋ ਭੇਜ ਦਿੰਦੇ। ਠੀਕ ਹੈ। ਅੱਛਾ, ਤੂੰ ਲੈ ਕੇ ਜਾਈਂ।
ਚੰਗਾ, ਬੇਫਿਕਰ ਹੋ, ਗਲਤੀ ਗਲਤੀ ਮਾਫ ਕਰਿਓ ਭੈਣੇ।
ਆਹ ਮੈਂ ਲੈ ਜਾਣੇ ਨਿਆਣੇ
ਤੁਸੀਂ ਕਰਿਓ।
ਤੂੰ ਵੀ ਲੈ ਜਾ ਬਸ।
ਨਹੀਂ ਨਹੀਂ, ਭੂਆ ਦਾ ਜ਼ਿਆਦਾ ਹੱਕ ਹੁੰਦਾ ਭੈਣੇ, ਅਸੀਂ ਤਾਂ ਤੁਹਾਡੇ ਆਹ ਰਿਸ਼ਤੇਦਾਰ ਆ, ਤੁਹਾਡਾ ਜ਼ਿਆਦਾ।
ਹਾਂ,
ਮੈਂ ਤਾਂ ਕਦੇ ਕਦੇ ਮਿਲਣਾ ਭੈਣੇ।
ਤੂੰ ਬਾਹਰ ਜਾ ਕੇ ਆਉਣੀ ਆ। ਚੱਲ ਕੋਈ ਨਾ।
ਚਲੋ ਕੋਈ ਨਾ, ਚਲੋ ਮਿਲਦੇ ਹਾਂ ਫਿਰ।
ਚੰਗਾ ਜੀ। ਤਕੜੀ
ਬਹੁਤ ਵਧੀਆ ਬਹੁਤ ਵਧੀਆ ਪ੍ਰੋਗਰਾਮ ਤਾਂ ਜੀਜਾ ਜੀ, ਬਹੁਤ ਵਧੀਆ ਪ੍ਰੋਗਰਾਮ ਤਾਂ, ਸਾਰਾ ਕੁਝ ਬਹੁਤ ਵਧੀਆ ਤਾ।
ਹਾਂ, live ਚੱਲ ਪਿਆ ਹੁਣ। Thank you, thank you, thank you so much.
ਖੁਸ਼ੀ ਖੁਸ਼ੀ ਰੱਖ।
ਲਿਖਦੀ ਆ।
ਮਾਮੀ ਜੀ ਰੋਟੀ ਖਾਣੀ ਹੈ ਮੇਰੇ ਹੱਥ ਦੀ, ਕਹਿੰਦਾ ਬੈਗ ਲੈ ਜੀ, ਨਹੀਂ ਖਾਣੀ ਤਾਂ ਰੱਖ ਜੀ, ਜਾਣੀ ਪੈਣੀ ਆ।
ਇਹਦਾ ਹੁਣ ਲਜਾਲੀ ਪੈਣਾ ਬੈਗ।
ਰੋਟੀ ਖਾਣੀ ਆ।
ਰੋਟੀ ਦੇ ਤਾਂ ਚੱਕਰ ਆ ਸਾਰਾ।
ਆਇਆ ਆਇਆ ਨਹੀਂ ਹੁਣ ਆਪਾਂ ਨੇ ਥੋੜੀ
ਠੀਕ ਹੈ ਜੀ। ਹਾਂ
ਬੈਠੇ ਕਾਲੇ ਕੋਲੇ ਦਾ ਹੀ ਮੰਗਾ।
ਤੇਜੀ ਨਾਲ ਹੀ ਬੈਠੇ ਆ।
ਆਪਦਾ ਬੈਠਾ ਕਰ ਲਾ ਗੱਲ ਉਹਨਾਂ ਗੱਲ। ਉਹ ਫੜਾਈ ਪੁੱਤ, ਮੈਨੂੰ ਲੈਪਟਾਪ ਲਿਆ ਕੇ ਦੇ।
ਵਧਾਈਆਂ ਭੈਣੇ ਤੈਨੂੰ।
ਵਧਾਈਆਂ ਵੀਰ ਜੀ ਤੁਹਾਨੂੰ।
ਭੂਆ ਨੂੰ ਵਧਾਈਆਂ, ਭੂਆ ਨੂੰ ਵਧਾਈਆਂ।
ਬਹੁਤ ਬਹੁਤ ਵਧਾਈਆਂ। ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਵਧਾਈਆਂ ਬਹੁਤ ਬਹੁਤ ਸਾਡੇ ਜਸਮੀਨ ਦੇ ਵਿਆਹ ਦੀਆਂ।
ਹਾਂ। ਉਹ ਤਾਂ ਦਲ ਬਦਲ ਤਾਂ ਬੈਗ ਇੱਧਰ ਫੜਾਤਾ ਉਰੇ ਆ ਕੇ।
ਉਹ ਕਹਿੰਦੇ ਪਰਸ ਵਾਲੇ ਬਾਬਾ ਜੀ, ਮੈਂ ਲਓ ਜੀ ਭਾਈ ਵੀ ਆ ਗਏ।
ਬਹਾਨਾ ਲਾ ਕੇ ਮੈਨੂੰ ਚਕਾਲ ਫੜ ਕੇ ਦੇਖੀ ਕਹਿੰਦਾ।
ਜਿਵੇਂ ਮਰਜ਼ੀ ਆ, ਬਹਾਨਾ ਤਾਂ ਮੈਨੂੰ ਵੀ ਲੱਗਦਾ, ਘਰ ਦੇ ਨੇ ਕਹਿੰਦੇ ਫੜੀ ਮੈਂ ਆਈ।
ਉਹ ਅਜੇ ਤੱਕ ਆਈ ਹੋਣੀ।
ਅਜੇ ਤੱਕ ਆਈ ਨਹੀਂ।
ਇਹ ਪੰਪ ਫੇਰ ਫਟੋ।
ਤੁਸੀਂ ਐਂ ਕਰੋ, ਬੈਗ ਵਿੱਚ ਵੀ ਦੇਖ ਲਓ ਕਿਆ ਏ।
ਨਹੀਂ ਹੈਗਾ।
ਕਿਤੇ ਊਂ ਨਾ ਚੱਕਰ ਪੈ ਜਾਵੇ।
ਨਹੀਂ,
ਡੋਲੀ ਚ ਕਿਆ ਏ ਆ ਵੀ ਦੇਖ ਲਈ।
ਇਹ ਭਰ ਕੇ ਲੈ ਕੇ ਜਾਣੀ ਆ ਭਾਈ।
ਸਬਜ਼ੀ
ਹਲੇ ਸਬਜ਼ੀ।
ਇਹ ਸਬਜ਼ੀ ਲੈ ਕੇ ਜਾਣੀ ਆ ਭਾਈ, ਬਾਈ ਲੈ ਕੇ ਜਾਣੀ ਆ ਸੀ।
ਲੈ ਜਾ, ਲੈ ਜਾ, ਲੈ ਜਾ।
ਜੀ ਕਿਤੇ ਬੈਗ 'ਚ ਬਲੈਕ ਮਨੀ ਨਾ ਹੋਵੇ।
ਹਾਂ, ਇਹ ਇਹ ਬਾਈ ਤੂੰ ਚੈੱਕ ਕਰ।
ਹਾਂ, ਚੈੱਕ ਜਾਲੀ ਨੋਟ ਵਰਤਦੇ ਆ, ਜਿਹਨੇ ਕਰੰਸੀ ਡੁਪਲੀਕੇਟ ਦੇਣੀ ਆ ਉਹ ਚੈੱਕ ਕਰਦੇ ਆ।
ਕੱਲ ਨੂੰ ਨਾ ਭਰਾਵਾ ਕਹਿਣ ਲੱਗ ਜੀ ਮੈਨੂੰ।
ਹਾਂ, ਕਹਿੰਦਾ ਵਾਈਟ ਵਾਈਟ ਪਰਸ ਵਿੱਚ ਤੂੰ ਬਲੈਕ ਮਨੀ ਪਾ ਕੇ ਚੱਲਿਆ।
ਹਾਂ
ਨਾ ਗਿਆ ਪਰ ਕੋਈ ਸ਼ੱਕ ਨਹੀਂ ਕਰਦਾ, ਜੋ ਮਰਜ਼ੀ ਲੈ ਜਾਣ।
ਹਾਂ
ਮਨੀ ਡੋਲੀ
ਗੱਲ ਸੁਣੋ ਭਾਜੀ, ਗਾਹਾਂ ਜਿਹੜੇ ਮਾਮੇ ਖੜੇ ਆ ਨਾ, ਉਹ ਨੇ ਉਹ ਨਹੀਂ ਕੁਝ ਵੀ ਦੇਖਦੇ।
ਹਾਂ।
ਉਹ ਦੇਖਦੇ ਨਹੀਂ ਭਰਾਵਾ, ਬਾਬੇ ਨਾਨਕ ਦੀ।
ਉਹ ਚੱਲਦੀ ਆ, ਚੱਲਦੀ ਆ, ਟੈਨਸ਼ਨ ਫਰੀ ਹੋ ਕੇ ਫੋਨ ਕਰਦੀ।
ਉਹ ਆਈ ਨਹੀਂ ਜੀ ਕਹੀਦਾ ਹੁੰਦਾ।
ਉਹ ਨਾ ਨਾ,
ਫਿਰ ਇਹ ਮੋਹਾਲੀ ਸਾਈਡ ਰਹਿੰਦੇ ਆ।
ਉਹ ਉਧਰ ਅਸੀਂ ਜਾਂਦੇ ਹੀ ਨਹੀਂ।
ਉਹ ਫੋਨ ਤਾਂ ਆਣਾ ਬਾਈ ਜੀ, ਕਰੋ ਕਰੋ ਹੱਲ।
ਅੱਛਾ।
ਕਿਆ ਕਹਿੰਦਾ ਕਰੋ ਹੱਲ।
ਹਾਂ।
ਭਰਜਾਈ ਦਾ ਬੈਗ ਤਾਂ ਕੱਛ 'ਚ ਪਾ ਲਿਆ, ਹੁਣ ਛੇਤੀ ਚੱਲ।
ਉਹ ਭਰਾਵਾ ਜਾਣ ਦਾ ਟਾਈਮ ਕਿੱਥੇ?
ਛੇਤੀ ਚੱਲ।
ਬਹੁਤ ਕੁ ਦੇਖਣਾ ਹਾਲੇ ਪਰ।
ਕੱਛ 'ਚ ਪਾ ਲਿਆ ਤੈਂ ਹੁਣ।
ਬਹੁਤ ਕੁ ਦੇਖਣਾ।
ਹਾਂ।
ਤੇ ਮੈਨੂੰ ਤਾਂ ਦੇਖ ਸ਼ਾਮ ਦੀ ਰੋਟੀ ਦਾ ਫਿਕਰ ਮੈਨੂੰ ਤਾਂ ਸ਼ਾਮ ਦੀ ਰੋਟੀ ਦਾ ਫਿਕਰ ਆ।
ਸਾਹਿਬ ਸਾਹਿਬ ਰੱਖਦੀ ਆ।
ਹਾਂ, ਤਾਂ ਹੀ ਰੋਟੀ ਚੱਕੀ ਵੀ।
ਬਹੁਤ ਕੁ ਕਰਨਾ ਪੈਂਦਾ।
ਹਾਂ, ਤਾਂ ਹੀ ਡੋਲੀ ਖਾਲੀ ਐ।
ਹੁਣ ਤਾਂ ਮਾਤਾ ਹੀ ਵਿਚਾਰੀ ਬਜ਼ੁਰਗ ਹੋ ਗਈ, ਨਹੀਂ ਤਾਂ ਉਹ ਵੀ ਖਿਲਾ ਸਕਦੀ ਨਾ।
ਨਾ ਮਾਤਾ ਨਹੀਂ, ਮਾਤਾ
ਚੱਕ ਫੜਾ।
ਡੋਲੂ ਸਬਜ਼ੀ ਦਾ ਹੁਣ ਦੇ
ਤੇਰੀ ਮਾਤਾ ਸਾਡੀ ਮਾਸੀ।
ਮੈਂ ਉਹੀ ਮੈਂ ਤੈਨੂੰ ਕਿਹਾ, ਮੈਂ ਕਿਹਾ ਵੀ ਹੁਣ ਮਾਤਾ ਬਜ਼ੁਰਗ ਹੋ ਗਈ, ਹੁਣ ਉਹਨੂੰ ਮੈਂ ਕਹਿ ਨਹੀਂ ਸਕਦਾ।
ਨਹੀਂ, ਨਹੀਂ।
ਜੇ ਹੁੰਦੀ ਮੇਰੀ ਮਾਂ ਕਹਿਮਾਨ ਪੂਰੀ, ਮੈਂ ਕਹਿਣਾ ਚੱਕ ਫੜਾ ਮੈਂ।
ਫੇ ਵੀਰੇ ਇਹ ਗੱਲ ਸ਼ਾਰਟ ਚ ਪਾਈ, ਮਾਤਾ ਬਗੈਰ ਰਹਿ ਨਹੀਂ ਸਕਦਾ, ਇਹ ਭਰਜਾਈ ਬਗੈਰ ਵੀ ਨਹੀਂ ਰਹਿ ਸਕਦਾ।
ਹਾਂ।
ਤਾਂ ਹੀ
ਉਹ ਇਹ ਕਬੀਲਦਾਰੀਆਂ ਹੈ, ਕਬੀਲਦਾਰੀਆਂ ਇਹ।
ਕਬੀਲਦਾਰੀਆਂ ਵਿੱਚ ਹੁੰਦਾ ਹੈ।
ਇਹ ਕਬੀਲਦਾਰੀਆਂ ਦੇ ਵਿੱਚ ਚੱਲਦਾ ਸਾਰਾ ਕੁਝ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਭੁੱਲਾਂ ਚੁੱਕਾ ਸ਼ਮਾ ਕਰਿਓ ਸਾਰੇ ਸਬਸਕ੍ਰਾਈਬਰਾਂ ਨੂੰ ਜੀ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜਸਮੀਨ ਦੇ ਵਿਆਹ ਦੀਆਂ।
ਹਾਂ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ, ਭੁੱਲਾਂ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਸਤਨਾਮ ਜੀ। ਆ ਮੇਰਾ ਮਾਮਾ ਮਾਮੇ ਦਰਦ ਹੁੰਦਾ ਹੁਣ ਫਿਰ?
ਬਹੁਤ ਅੱਜ ਤਾਂ ਖੜੇ ਖੜੇ ਹੀ ਆਇਆ ਸੀ ਬਸ।
ਹਾਂ, ਤਾਂ ਤੇਰੇ ਲਾਉਣਾ ਮੈਂ ਟੀਕਾ, ਕਰਦਾ ਜੁਗਾੜ ਮੈਂ। ਭਾਬੀ ਜੀ ਕਿੱਧਰ ਲੰਘ ਗਏ?
ਆ ਸਾਹਮਣੇ।
ਹਾਂ
ਅੱਜ ਤਾਂ ਸਹਾਰੇ ਨਾਲ।
ਹਾਂਜੀ, ਸੈੱਟ ਆ। ਚੁੰਨੀ ਦੇ ਦਿਓ ਭਾਬੀ ਜੀ ਨੂੰ। ਸਤਿ ਸ੍ਰੀ ਅਕਾਲ ਬੁਲਾ ਦੇਣ, ਬਾਏ ਬਾਏ ਕਰ ਦੇਣ ਇੱਕ ਵਾਰ ਹੁਣ ਸਾਰਿਆਂ ਨੂੰ।
ਇੱਕ ਚੁੰਬਦਾ ਇੱਕ ਚੁੰਬਦਾ ਇੱਕ ਚੁੰਬਦਾ।
ਸਾਰੇ ਸਾ ਸਾਰੇ ਕਹਿੰਦੇ ਵੀ ਸੁੱਖੋ ਭੈਣ ਜੀ ਨੂੰ ਦੇਖ ਕੇ ਸਾਨੂੰ ਰੋਣਾ ਆ ਰਿਹਾ ਸੀ। ਹੁਣ ਸੁੱਖੋ ਭੈਣ ਜੀ ਸਥਿਰ ਆ, ਠੀਕ ਆ, ਓਕੇ ਆ। ਤੇ ਹੁਣ ਤੁਹਾਨੂੰ ਦਿਖੇ ਰਿਹਾ ਹੋਣਾ ਜੀ। ਆ ਕਹਿੰਦੀ ਕਰਮਜੀਤ ਕਰਮ ਕੌਰ ਕਹਿੰਦੀ, ਸੱਚੀ ਮੈਂ ਤਾਂ ਆਪ ਰੋਣ ਲੱਗ ਗਏ ਜੈਸਮੀਨ ਨੂੰ ਦੇਖ ਕੇ। ਬਾਈ ਜੀ ਬਹੁਤ ਬਹੁਤ ਵਧਾਈਆਂ, ਅੱਜ ਆਉਣਾ ਸੀ, ਬਹੁਤ ਜ਼ਰੂਰੀ ਕੰਮ ਪੈ ਗਿਆ। ਕੋਈ ਨਹੀਂ ਜੀ, ਸਾਰਾ ਕੁਛ ਜ਼ਰੂਰੀ ਆ ਅੱਜ ਕੱਲ੍ਹ ਕੰਮ। ਤੇ ਆ ਸਾਡੀ ਲਾਡੋ ਰਾਣੀ ਸੌਂ ਗਈ ਜੀ, ਇਹ ਵੀ ਅੱਜ ਸਵੇਰ ਦੀ ਖੜੇ ਪੈਰ ਆ, ਆਹ ਸੁੱਤੀ ਪਈ ਆ। ਇੱਕ ਲਾਡੋ ਰਾਣੀ ਸਾਡੀ ਵਿਦਾ ਹੋ ਕੇ ਚਲ ਗਈ, ਉੱਧਰ ਰੌਣਕਾਂ ਲੱਗ ਗਈਆਂ।
ਉਧਰ ਰੌਣਕਾਂ ਲਾਤੀਆਂ ਜਾ ਕੇ
ਲਾਡੋ ਰਾਣੀ ਆ ਬੈਠੀ ਆ।
ਸਾਡੀ ਕੁੜੀ ਨੇ ਉਧਰ।
ਤੇ ਉੱਥੇ ਵੀ ਹੁਣ ਜੈਸਮੀਨ ਮਾਹਲ ਬਲੌਗ ਤੇ ਸਾਰਾ ਕੁਛ ਚੱਲੂਗਾ ਜੀ live. Wait and watch, wait ਕਰਿਓ। ਪਹੁੰਚਣ ਵਾਲੇ ਹੋਣੇ, ਪਹੁੰਚ ਗਏ ਹੋਣੇ ਅੱਬਲ ਤਾਂ ਉਹਦਾ ਥੋੜ੍ਹਾ ਜਿਹਾ ਸੈਟਅਪ live ਕਰਨ ਵਾਸਤੇ ਕਰਨਾ ਪੈਣਾ ਉੱਥੇ। ਤੇ ਹੁਣ ਤੁਸੀਂ ਉੱਧਰ ਜ਼ਰੂਰ ਜਿਹੜੀਆਂ ਉਹਨਾਂ ਦੀਆਂ ਉੱਥੇ ਰਸਮਾਂ ਹੋਣੀਆਂ ਉਹ ਵਾਚ, ਉਹ ਜ਼ਰੂਰ ਦੇਖਿਓ ਜੀ।
ਜ਼ਰੂਰ ਦੇਖਿਓ। ਤੁਹਾਡਾ ਧੰਨਵਾਦ ਜੀ।
ਮੈਂ ਵੀ ਆਪਣੇ ਆਪ ਨੂੰ ਦਿਖਾ ਦੇਵਾਂ, ਮੈਂ ਤਾਂ ਤੁਹਾਨੂੰ ਦਿਖਾਉਂਦਾ ਫਿਰੀ ਜਾਂਦਾ।
ਮੈਂ ਦਿਖਾ ਦਿੰਦੀ ਆ।
ਨਾ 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 ਨਾ, ਮੈਂ ਇੱਥੇ ਸ਼ੀਸ਼ੇ ਤੈਨੂੰ ਦਿਖਾ ਦੇਣਾ ਅੱਜ ਮੇਰਾ।
ਮੈਂ ਦੇਖਾ ਤੁਹਾਡੇ ਨਾਲ ਕਿੰਨੀ ਕੁ ਸੋਹਣੀ ਲੱਗਦੀ ਸੀ ਸ਼ੀਸ਼ੇ 'ਚ।
ਹਨੇਰੇ 'ਚ ਤਾਂ ਕੁਛ ਹੋਰ ਹੀ ਲੱਗਦਾ ਆਪਾਂ। ਮੈਂ ਫੋਨ 'ਚ ਚਲਾਇਆ ਵਾ ਜੀ live, ਦੱਸ ਦਿਓ ਮੈਨੂੰ ਕਿੱਦਾਂ ਦਾ ਚੱਲਦਾ।
ਨਹੀਂ, ਉਹ ਤਾਂ ਠੀਕ ਲੱਗਦੀ ਤੀ ਅੱਜ ਮੈਂ।
ਅੱਜ ਠੀਕ ਲੱਗਦੀ ਸੀ ਨਾ।
ਫੋਟੋ ਨਹੀਂ ਕੋਈ ਕਰਾਈ।
ਫੋਟੋ ਤਾਂ ਫੋਟੋ ਕਰਾ ਕੇ ਕੀ ਕਰਨਾ ਹੈ? ਇੱਕ ਨਹੀਂ, ਰੋਜ਼ ਰੋਜ਼ ਆਪਣੀਆਂ ਫੋਟੋ ਉਤਰਦੀਆਂ, ਰੋਜ਼ ਵੀਡੀਓ ਪਾਉਂਦੇ ਆਪਾਂ। ਹਾਂ
ਹਾਂ।
ਚਲੋ ਠੀਕ ਹੈ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ, ਬਾਏ ਬਾਏ ਜੀ।
ਜੋ ਕੁਝ ਵੀ ਹੈਗਾ।
ਆ ਜਾ।